ਸਤਿ ਸ੍ਰੀ ਅਕਾਲ ਦੋਸਤੋ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਹੈ ਪਿੰਡ ਛਾਜਲੀ ਨੂੰ। ਬੱਸ ਸਟੈਂਡ ਬਣਾਇਆ ਸੋਹਣਾ। ਪਹਿਲਾਂ ਬਹੁਤ ਹਾਲਾਤ ਮਾੜੇ ਤੇ ਇਹਦੇ ਖੜਨ ਨੂੰ ਥਾਂ ਨਹੀਂ ਸੀ, ਸਵਾਰੀਆਂ ਨੂੰ ਜਾਣ ਨੂੰ ਅੱਗੇ ਰਸਤਾ ਨਹੀਂ ਸੀ। ਆ ਦੇਖੋ ਖੁੱਲਾ ਬਣਾ ਕੇ ਬੱਸ ਸਟੈਂਡ, ਬਹੁਤ ਸੋਹਣਾ ਸੁੰਦਰ ਬੱਸ ਸਟੈਂਡ ਪਿੰਡ ਛਾਜਲੀ 'ਚ। ਆ ਦੇਖੋ ਸਵਾਰੀਆਂ ਨੂੰ ਅੱਗੇ ਬੱਚੀਆਂ ਸਕੂਲ ਵਾਲੇ ਹੋਰ ਬਹੁਤ ਤੰਗ ਹੁੰਦੇ ਸੀ। ਮੂਹਰੇ ਲੋਕ ਟਾਇਲ ਇੱਟ ਪਾਤੀ ਤੇ ਆਹ ਦੇਖੋ ਤਸਵੀਰਾਂ ਜੀ, ਬਹੁਤ ਸੋਹਣੀ ਲੋਕੇਸ਼ਨ ਹੈ ਜਿਹੜੀ ਸਟੈਂਡ ਆ ਜਿਹੜਾ ਛਾਜਲੀ ਦਾ ਉਹ ਬਣਾ ਦਿੱਤਾ ਗਿਆ। ਤਸਵੀਰਾਂ ਦੇਖ ਰਹੇ ਹੋ ਤੁਸੀਂ KHOJ Khabar ਦੇ ਉੱਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟਾਂ। ਨਾਲ ਥਾਣਾ ਆ ਗਿਆ, ਥਾਣੇ ਦੇ ਨਾਲ ਹੀ ਆ ਦੇਖੋ ਲੋਕੇਸ਼ਨ ਬਹੁਤ ਸੋਹਣੀ ਲੋਕੇਸ਼ਨ ਹੈ ਜਿਹੜੀ ਬੱਸ ਸਟੈਂਡ ਦੀ ਬਣ ਗਈ ਪਿੰਡ ਛਾਜਲੀ। ਤੇ ਨਾਲੇ ਆਹ ਲੱਗ ਗਿਆ ਜੀ ਪਿੰਗਲਵਾੜੇ ਵਾਲਿਆਂ ਦਾ ਭਗਤ ਪੂਰਨ ਜੀ ਦਾ ਲੱਗਿਆ ਹੋਇਆ। ਆਹ ਦੇਖੋ ਐ ਪੂਰੀ ਵਧੀਆ ਜਾਨੀ ਕਿ ਜਿਹੜੀ ਲੋਕੇਸ਼ਨ ਹੈ ਬਹੁਤ ਸੋਹਣੀ। ਤੇ ਨਾਲੇ ਥਾਣੇ 'ਚ ਵੀ ਲੋਕ ਜਿਹੜੇ ਬਾਹਰੋਂ ਆਉਂਦੇ ਸੀ ਪਿੰਡਾਂ ਵਾਲੇ, ਉਹ ਵੀ ਬਹੁਤ ਤੰਗ ਹੁੰਦੇ ਸੀਗੇ। ਤੇ ਇਸੇ ਕਰਕੇ ਤੁਸੀਂ ਦੇਖ ਸਕਦੇ ਹੋ ਵੀ ਬੱਸ ਸਟੈਂਡ ਦੀ ਜਿਹੜੀ ਸ- ਖੂਬਸੂਰਤੀ ਆ ਉਹਦੇ ਵਿੱਚ ਬਹੁਤ ਵਧੀਆ ਦੇਖੋ ਖੂਬਸੂਰਤੀ ਬੱਸ ਸਟੈਂਡ ਦੀ। ਤੇ ਇੱਧਰ ਦੀ ਜਿਹੜੇ ਕੋਈ ਥਾਣੇ ਵਾਲੇ ਹੋਰ ਆਉਂਦੇ ਸੀ ਹੋਰ ਇੱਥੇ ਵੀ ਸ਼ਾਇਦ ਲਾਉਣਗੇ ਜਾਂ ਉਰੇ ਫੁੱਲ ਬੂਟੇ ਲੱਗਣਗੇ। ਆਹ ਰਸਤਾ ਬਣਾਤਾ ਜੀ ਇੱਧਰ ਦੀ ਥਾਣੇ ਕਣੀ ਟੱਪਣ ਨੂੰ। ਆਹ ਦੇਖੋ ਜੀ ਇੱਧਰ ਸਾਹਮਣੇ ਦੇਖੋ, ਇੱਧਰੋਂ ਬੱਸਾਂ ਆਉਂਦੀਆਂ ਨੇ ਸੁਨਾਮ ਨੂੰ, ਲਹਿਰੇ ਨੂੰ, ਜਾਖਲ ਨੂੰ, ਹਿਸਾਰ ਨੂੰ ਜਾਂਦੀਆਂ ਨੇ। ਤੇ ਪਰਲੀ ਸਾਈਡ ਪਰਲੀ ਸਾਈਡ ਹੋ ਗਿਆ। ਤੇ ਇੱਧਰੋਂ ਦੇਖੋ ਜੀ ਹੁਣ ਮੌਜ ਨਾਲ ਬਹਿ ਕੇ ਇੱਥੇ ਕੁਰਸੀਆਂ ਟਿਕ ਜਾਣਗੀਆਂ, ਇੱਕ ਦੋ ਕੁਰਸੀਆਂ ਬਾਹਰ ਟਿਕ ਜਾਣਗੀਆਂ ਬੈਠਣ ਨੂੰ ਤੇ ਅੰਦਰ ਟਿਕ ਜਾਣਗੀਆਂ ਜੀ। ਤਸਵੀਰਾਂ ਬਹੁਤ ਸੋਹਣਾ ਬੱਸ ਸਟੈਂਡ ਹੈ ਜਿਹੜਾ ਪਿੰਡ ਛਾਜਲੀ ਦਾ, ਸੁੰਦਰ ਬੱਸ ਸਟੈਂਡ ਹੈ ਜਿਹੜਾ ਬਣ ਰਿਹਾ। ਪੰਛੀ ਬਚਾਓ ਰੌਣਕ ਲਿਆਓ, ਜਲ ਹੀ ਜੀਵਨ ਹੈ। ਪਰ ਅਸੀਂ ਸਮਝਦੇ ਨਹੀਂ ਬਿਲਕੁਲ ਵੀ। ਰੁੱਖਾਂ ਦੇ ਨਾਲ ਮੋਹ ਸੋਹੰਦੀ ਧਰਤੀ, ਰੁੱਖ ਵੱਢੀਏ ਤਾਂ ਰੋਂਦੀ ਧਰਤੀ। ਰੁੱਖਾਂ ਦੇ ਨਾਲ ਸੋਹੰਦੀ ਧਰਤੀ, ਰੁੱਖ ਵੱਢੀਏ ਤਾਂ ਰੋਂਦੀ ਧਰਤੀ। ਤੇ ਆਹ ਟਾਈਮ ਟੇਬਲ ਹੈ ਜੀ, ਮਾੜਾ ਮੋਟਾ ਕੋਈ ਬਦਲ ਵੀ ਗਏ ਹੋਣੇ। ਲਹਿਰੇ ਤੋਂ ਸੁਨਾਮ ਦੇਖ ਸਕਦੇ ਹੋ ਕਦੋਂ ਕੈ ਵਜੇ ਜਾਂਦੀ ਹੈ ਕੋਈ ਬੱਸ। ਤੇ ਇਧਰੋਂ ਜੀ ਸੁਨਾਮ ਤੋਂ ਲਹਿਰਾ, ਸੁਨਾਮ ਤੋਂ ਲਹਿਰਾ ਤੇ ਲਹਿਰਾ ਤੋਂ ਸੁਨਾਮ। ਤੇ ਇੱਧਰ ਜੀ ਇਹ ਦੇ ਦੇਖ ਸਕਦੇ ਹੋ ਤੁਸੀਂ, ਉਹਨਾਂ ਨੂੰ ਸੰਭਾਲਣਾ ਜਿਨ੍ਹਾਂ ਨੇ ਕਦੇ ਸਾਨੂੰ ਸੰਭਾਲਿਆ ਸੀ, ਇਹ ਸਭ ਤੋਂ ਉੱਚਾ ਕਰਮ ਹੈ। ਇਹ ਬੱਸ ਸਟੈਂਡ ਛਾਜਲੀ ਨਗਰ ਦਾ ਦੇਖੋ ਕਿੰਨੀ ਸੋਹਣੀ ਲੋਕੇਸ਼ਨ, ਬਹੁਤ ਸੋਹਣਾ ਬਣਾਤਾ। ਬਹੁਤ ਨਹੀਂ ਬੱਸ ਅੱਡਿਆਂ 'ਚ ਦੇਖ ਸਕਦੇ ਹਾਂ ਸਾਨੂੰ ਖੜਨ ਨੂੰ ਗੰਦਗੀ ਪਈ ਹੁੰਦੀ ਹੈ, ਜੇ ਕਹਿ ਦਈਏ ਕੁੱਤਿਆਂ ਦਾ ਹਗਾਰ ਹੁੰਦਾ, ਪਰ ਇੱਥੇ ਸਫਾਈ ਹੋ ਗਈ। ਨਵਾਂ ਬੱਸ ਸਟੈਂਡ ਹੈ ਜਿਹੜਾ, ਹਜੇ ਤੱਕ ਕਮੀ ਤੀ, ਬਹੁਤ ਜ਼ਿਆਦਾ ਬੁਰਾ ਹਾਲ ਤੀ ਉਰੇ, ਬਹੁਤ ਸੋਹਣਾ ਬਣਾ ਕੇ ਪਾਵੇ ਲਾ ਕੇ। ਤੇ ਅੱਗੇ ਦੇਖ ਸਕਦੇ ਹੋ ਇਸ ਤਰ੍ਹਾਂ ਸਵਾਰੀ ਹੁਣ ਉਤਰ ਕੇ ਆ ਦੇਖੋ ਸਾਹਮਣੇ ਬੱਸ ਸਟੈਂਡ ਹੈ ਜਿਹੜਾ ਉਹ ਬਣ ਕੇ ਤਿਆਰ ਹੋ ਗਿਆ। ਬਾਹਰ ਵੀ ਸਵਾਰੀ ਖੜ ਜਾਇਆ ਕਰੂਗੀ, ਇੱਥੇ ਵੀ ਇੱਕ ਦੋ ਲੱਗ ਜਾਣਗੀਆਂ ਬਾਹਰ ਬੈਠਣ ਨੂੰ।
ਸਵਾਰੀ ਨੂੰ ਬਾਹਰ ਬੈਠਣ ਨੂੰ ਵੀ ਲੱਗ ਜਾਣਗੀਆਂ, ਇੱਥੇ ਪੌੜਾਂ ਧਰੀਆਂ ਜਾਣਗੀਆਂ ਕੁਰਸੀਆਂ ਜਿਹੜੀਆਂ ਸੀਮੈਂਟ ਵਾਲੀਆਂ ਹੁੰਦੀਆਂ ਨੇ ਸਰਕਾਰੀਆਂ। ਸਾਹਮਣੇ ਸਟੇਸ਼ਨ ਹੈ, ਪਰ ਸਟੇਸ਼ਨ ਤੇ ਰੇਲਵੇ ਰੇਲ ਨਹੀਂ ਰੁਕਦੀ ਕੋਈ, ਇੱਕ ਅੱਧੀ ਰੁਕਦੀ ਹੈ। ਸਵੇਰੇ ਮਨ ਕਰੇ ਛੇ ਵਜੇ ਵਾਲਾ ਟਾਈਮ ਹੈ ਲਗਭਗ, ਉਹ ਰੁਕਦੀ ਹੈ। ਇੱਕ ਟ੍ਰੇਨ ਨਹੀਂ ਰੁਕਦੀ ਛਾਜਲੀ ਪਿੰਡ ਨੂੰ, ਪੱਚੀ ਪਿੰਡ ਪੈਂਦੇ ਨੇ ਕਹਾਂ ਕੌਰੀਆਂ ਤੱਕ ਸਾਰੇ, ਪਸੌਰ, ਸੰਗਤੀ ਵਾਲਾ, ਨਾਂਗਲਾ, ਸਾਰੇ ਪਿੰਡ ਪੈਂਦੇ, ਅੱਗੇ ਆਉਂਦੇ ਵੀ ਤੇ ਚੱਠੇ ਜਮੰਦੇ, ਪਰ ਹੁਣ ਨਹੀਂ ਰੁਕਦੀ। ਕਰਤੀ ਸਫਾਈ?
ਹਾਂ ਜੀ, ਹਾਂ ਹਾਂ, ਨਵੇਂ ਸਾਲ ਦੀਆਂ ਮੁਬਾਰਕਾਂ ਜੀ।
ਅੱਛਾ, ਮੁਬਾਰਕਾਂ ਬਾਈ। ਆ ਦੇਖੋ ਮਜ਼ਦੂਰ, ਸਾਡਾ ਮਜ਼ਦੂਰ ਦਾ ਹੱਥ ਹੈ ਇਹ, ਕਹਿੰਦੇ ਹੁੰਦੇ ਨੇ ਜਿਵੇਂ।
ਹਾਂ
ਆ ਦੇਖੋ, ਕਰਤੀ ਸਫਾਈ ਫਿਰ?
ਹਾਂ ਜੀ, ਹਾਂ, ਬਣਾਤੀ ਗੱਲ ਜੀ।
ਠੀਕ ਹੈ, ਫਿਰ ਇਹ ਤੇ ਰੰਗ ਵੀ ਕਰੋਗੇ?
ਹਾਂ, ਸਾਰਾ ਕੁਝ ਕਰਾਂਗੇ ਜੀ।
ਰੰਗ ਕਦੋਂ ਕਰੋਗੇ?
ਰੰਗ ਨਹੀਂ ਸੁੱਕ ਜਾਣਗੇ ਜੀ।
ਦੇਖ ਸਕਦੇ ਹੋ ਜੀ, ਪਹਿਲੀਆਂ ਵਧਾਈਆਂ ਤਾਂ ਜੇ ਕਹਿ ਦਈਏ ਮੈਨੂੰ ਦਿੱਤੀਆਂ ਨੇ ਮਜ਼ਦੂਰ ਬਾਈ ਨੇ। ਕੀ ਨਾਮ ਹੈ ਬਾਈ?
ਰਘਵੀਰ ਸਿੰਘ ਜੀ, ਛਾਜਲੀ ਜੀ।
ਪਿੰਡ ਛਾਜਲੀ। ਰਘਵੀਰ ਸਿੰਘ ਨੇ ਵਧਾਈਆਂ ਦਿੱਤੀਆਂ ਨੇ। ਹਾਂਜੀ, ਵਧਾਈਆਂ ਭਾਈ ਨਵੇਂ ਸਾਲ ਦੀਆਂ।
ਮੈਂ ਮਿਸਤਰੀ ਆ ਜੀ, ਮਿਸਤਰੀ ਆ ਜੀ, ਮੈਂ ਹੀ ਕੰਮ ਕਰਿਆ ਜੀ ਇਹ।
ਹੈਂ ਜੀ, ਤੁਸੀਂ ਇਹ ਕਰਿਆ?
ਹਾਂਜੀ, ਹਾਂਜੀ ਹੈ ਜੀ, ਪ੍ਰਗਟ ਸਿੰਘ ਜੀ।
ਕਿਹੜਾ ਪਿੰਡ ਹੈ, ਕੀ ਨਾਮ ਹੈ? ਪ੍ਰਗਟ ਸਿੰਘ ਮਿਸਤਰੀ ਨੇ ਵੀ ਅੱਡਾ ਤਿਆਰ ਕਰਿਆ ਇਹ ਬੱਸ ਸਟੈਂਡ ਸਾਡੇ ਬਾਈ ਨੇ। ਆਹ ਦੇਖ ਸਕਦੇ ਹੋ, ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ। ਤੇ ਫਿਰ ਬੜਾ ਵੱਡਾ ਔਖਾ ਤੇ ਉਰੇ ਬੱਚੇ ਜਵਾਕ ਹੈ ਨਾ, ਸਕੂਲ ਹੈ ਨਾਲ ਵੱਡਾ,
ਹਾਂਜੀ ਹਾਂ, ਵੱਡਾ ਸਕੂਲ ਨਾਲੇ ਆ ਜੀ।
ਔਖੇ ਬਹੁਤ ਤੇ ਜਵਾਕ।
ਬਹੁਤ ਔਖੇ ਤੇ ਜੀ, ਇੱਥੇ ਕੁਰਸੀਆਂ ਵੀ ਲ- ਲਾਉਣੀਆਂ ਨੇ ਜੀ, ਕੱਲ੍ਹ ਨੂੰ ਲਿਆਵਾਂਗੇ।
ਕੁਰਸੀਆਂ ਲਾਉਂਗੇ?
ਹਾਂਜੀ ਹਾਂ, ਕੱਲ੍ਹ ਨੂੰ ਲਿਆਵਾਂਗੇ ਜੀ ਕੁਰਸੀਆਂ।
ਕੁਰਸੀਆਂ ਕਦੋਂ ਧਰੋਗੇ? ਰੰਗ ਤੁਸੀਂ ਕਰੋਗੇ?
ਨਾ ਜੀ, ਰੰਗ ਵਾਲਾ ਮੁੰਡਾ ਹੋਰ
ਨਾ ਜੀ, ਰੰਗ ਵਾਲਾ ਕੱਲ੍ਹ ਬੰਦਾ ਆਊਗਾ ਜੀ।
ਆਊਗਾ।
ਵੱਖਰਾ ਕਹਿੰਦਾ ਵੀ ਸੁੱਕ ਜਾਣ ਦੇ ਰੰਗ।
ਥਾਣੇ 'ਚ ਜਿਹੜੇ ਆਉਂਦੇ ਤੇ ਲੋਕ ਉਹ ਵੀ ਤੰਗ ਹੁੰਦੇ ਸੀ ਪਹਿਲਾਂ।
ਹਾਂਜੀ ਹਾਂ, ਉਹ ਵੀ ਬਣਵਾਤਾ ਜੀ, ਦੇਖੋ ਮੈਂਬਰ ਸਾਹਿਬ ਨੇ ਸਾਡੇ ਨੇ ਉਹ ਵੀ ਵੀ ਲਾਉਣਾ ਪਵਾ ਦੇ ਜੀ।
ਅੱਛਾ ਠੀਕ ਹੈ। ਤੇ ਉਹ ਥੋੜਾ ਜਿਹਾ ਹੋਰ ਲੱਗ ਜਾਂਦਾ ਉਹ ਗੇਟ ਜੇ ਤੱਕ ਐ ਲਵਾਉਂਦੀ
ਹਾਂਜੀ ਹਾਂ, ਮੈਂਬਰ ਸਾਹਿਬ ਅੱਜ ਆਏ ਨਹੀਂ ਹੈਗੇ ਜੀ।
ਹੈ।
ਮੈਂਬਰ ਸਾਹਿਬ ਆਏ ਨਹੀਂ ਹੈਗੇ ਵੀ ਕੰਮ ਹੈ ਨਹੀਂ ਜ਼ਰੂਰੀ।
ਹਾਂ, ਮੈਂਬਰ ਕਿਹੜਾ?
ਆ ਲੱਕੀ ਭਾਊ ਹੈ ਜੀ ਦੇਖੋ।
ਲੱਕੀ ਭਾਊ, ਠੀਕ ਆ, ਹਾਂ ਇਹਨੇ ਖੜ ਕੇ ਕਰਵਾਇਆ ਉਰੇ।
ਹਾਂਜੀ ਹਾਂ ਜੀ, ਖੜ ਕੇ ਕੰਮ ਕਰ।
ਠੀਕ ਹੈ, ਆ ਵੀ ਥੋੜਾ ਜਿਹਾ ਉਰੇ ਪੈ ਜਾਣਾ ਜੇ ਜੇ ਚੜਨ ਨੂੰ ਉੱਤੇ
ਹਾਂ ਜੀ ਹਾਂ, ਪਵਾਵਾਂਗੇ ਜੀ, ਉਹ ਪਾਉਣਗੇ ਜੀ।
ਪਾਉਣਗੇ ਉਰੇ ਵੀ। ਠੀਕ ਹੈ, ਆਹ ਪਈਆਂ ਨੇ ਜਿਵੇਂ ਚਾਹੇ ਇਹੀ ਪੈ ਜਾਣਾ।
ਹਾਂ ਤਾਂ ਹੋਏ ਪਏ ਜੀ।
ਬਿਲਕੁਲ। ਆ ਦੇਖੋ ਜੀ, ਖੂਬਸੂਰਤ ਬੱਸ ਅੱਡਾ ਜਿਹੜਾ, ਇਹ ਸੋਹਣੀ ਲੋਕੇਸ਼ਨ ਬਣ ਗਈ, ਨਾਲ ਗੇਟ ਵੀ ਲੱਗਿਆ ਹੋਇਆ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਨਾਲ ਤੁਹਾਨੂੰ ਦੱਸਿਆ ਵੀ ਥਾਣਾ ਵੀ ਤੀਗਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਥਾਣਾ 'ਚ ਵੀ ਰੋਜ਼ ਰੌਲੇ ਧੰਦੇ ਵਾਲੇ
ਬਾਕੀ ਮੈਂਬਰ ਸਾਹਿਬ ਹੋਰ ਵੀ ਆਉਣਗੇ ਜੀ।
ਹੈਂ।
ਪੂਰੇ ਆਹ ਜਗ੍ਹਾ ਤੇ ਰੇਹੜੀ ਨਹੀਂ ਲੱਗਣੀ ਚਾਹੀਦੀ ਵੀ, ਇੱਧਰੋਂ ਦੇਖਣਾ ਚਾਹੀਦਾ ਜੀ ਸਾਹਮਣੇ।
ਹਾਂ ਵੀ ਰੇਹੜੀ ਨਹੀਂ ਲੱਗਣੀ ਚਾਹੀਦੀ ਨਾ, ਹੁਣ ਨਹੀਂ ਲੱਗਦੀ ਰੇਹੜੀ,
ਹਾਂ ਜੀ ਹਾਂ, ਹਾਂ ਜੀ ਹਾਂ, ਵੀ ਇਹ ਚੀਜ਼ ਦੇਖਣੀ ਚਾਹੀਦੀ ਹੈ ਜੀ।
ਹੁਣ ਰੇਹੜੀ ਨਹੀਂ ਲੱਗਦੀ ਉਰੇ, ਹੁਣ ਨਹੀਂ ਲੱਗਦੀ ਰੇਹੜੀ ਕੋਈ। ਤੇ ਦੇਖ ਸਕਦੇ ਹੋ ਤੁਸੀਂ। ਕਿਉਂ ਬਾਈ, ਵਧੀਆ ਬਣ ਗਿਆ?
ਬਹੁਤ ਵਧੀਆ ਵੱਡੇ ਭਾਈ, ਬਹੁਤ ਵਧੀਆ ਜੀ।
ਠੀਕ ਹੈ, ਦੇਖ ਸਕਦੇ ਹੋ, ਕਿਉਂਕਿ ਪਹਿਲਾਂ ਬੱਸ ਸਟੈਂਡ ਦਾ ਬੁਰਾ ਹਾਲ ਸੀ, ਕਿਉਂ ਤੁਸੀਂ ਦੇਖਦੇ ਸੀ ਪੜ੍ਹਨ ਵਾਲੀਆਂ ਬੱਚੀਆਂ, ਹੋਰ ਬੁਰਾ ਹਾਲ ਸੀ।
ਬਹੁਤ ਵਧੀਆ ਹੋ ਗਿਆ ਵੀਰੇ, ਇਹੋ ਜਿਹੇ ਮੈਂਬਰ ਚਾਹੀਦੇ ਨੇ ਆਪਾਂ ਨੂੰ। ਪੰਚਾਇਤ ਜਿਹੜੀ ਇਹੋ ਜਿਹੀ ਹੋਣੀ ਚਾਹੀਦੀ ਕੰਮ ਕਰਨ ਵਾਲੀ ਪੰਚਾਇਤ।
ਠੀਕ ਹੈ, ਕੰਮ ਕਰਨ ਵਾਲੀ ਇਹ ਗੰਦਗੀ ਸੀ ਉਰੇ, ਹੁਣ ਸੋਹਣਾ ਹੋ ਗਿਆ ਦੇਖ,
ਹਾਂਜੀ, ਸਭ ਤੋਂ ਪਹਿਲਾਂ ਮੈਂਬਰ ਆ ਜੀ ਸਭ ਤੋਂ ਵੀਹ ਸਾਲ ਤੋਂ ਬਾਅਦ ਆ ਪਹਿਲੀ ਵਾਰੀ ਕੰਮ ਹੋਇਆ ਜੀ ਇਹ ਬੱਸ ਸਟੈਂਡ ਦਾ।
ਬੱਸ ਸਟੈਂਡ ਦਾ। ਵੀਹ ਸਾਲ ਬਾਅਦ ਹੋਇਆ ਕਹਿੰਦਾ ਬੱਸ ਸਟੈਂਡ ਦਾ।
ਹਾਂਜੀ ਹਾਂਜੀ, ਵੀਹ ਸਾਲ ਬਾਅਦ।
ਇਹ ਮਾਰਸ਼ਲ ਲੈਬੋਰਟਰੀ ਵਾਲਾ ਬਾਈ ਕਹਿੰਦਾ ਵੀਹ ਸਾਲ ਬਾਅਦ ਕੰਮ ਹੋਇਆ ਬੱਸ ਸਟੈਂਡ ਦਾ। ਉਹ ਨਵਾਂ ਦਾ ਬਣਾਤਾ ਸੀ, ਪਰ ਆਹ ਜਿਹੜੇ ਮੂਹਰੇ ਹਾਲਾਤ ਸੀ ਬਹੁਤ ਮਾੜੇ ਸੀ ਬੱਸ ਸਟੈਂਡ ਦੇ। ਆ ਦੇਖੋ ਪਿੰਡ ਨੂੰ ਆ ਜਿਹੜਾ ਸੰਤ ਬਾਬਾ ਜਿਉਣ ਸਿੰਘ ਜੀ ਯਾਦਗਾਰੀ ਗੇਟ, ਗ੍ਰਾਮ ਪੰਚਾਇਤ ਛਾਜਲੀ।
ਤਸਵੀਰਾਂ ਦੇਖ ਸਕਦੇ ਹੋ ਵੀ ਜਿਹੜੇ ਹਾਲਾਤ ਬੱਸ ਸਟੈਂਡ ਦੇ ਸੀ ਬਹੁਤ ਜ਼ਿਆਦਾ ਮਾੜੇ ਸੀ। ਸਕੂਲ ਲਗਭਗ ਦਸ ਪਿੰਡਾਂ 'ਚ ਤਾਂ ਬੱਚੇ ਪੜ੍ਹਨ ਆਉਂਦੇ ਨੇ ਇੱਥੇ, ਬੈਠਣ ਨੂੰ ਉਹਨਾਂ ਨੂੰ ਖੜਨ ਨੂੰ ਬਹੁਤ ਬੁਰਾ ਹਾਲ ਸੀ। ਭੱਜ ਕੇ ਬੱਸ ਵੀ ਨਹੀਂ ਦਿੰਦੀ ਸੀ ਕਿਉਂਕਿ ਮੂਹਰੋਂ ਸਾਰਾ ਬੰਦ ਪਿਆ ਸੀਗਾ। ਜਿਵੇਂ ਧਰਮਗੜ੍ਹ ਤੁਹਾਨੂੰ ਪਤਾ ਹੈਗਾ, ਉੱਥੇ ਵੀ ਇਹੀ ਹਾਲਾਤ ਸੀਗੇ। ਐਸਡੀਐਮ ਨੇ ਵੀ ਦਾਖਲ ਦਿੱਤਾ ਉੱਥੇ, ਤਹਿਸੀਲਦਾਰ ਸਾਹਿਬ ਨੇ ਦਾਖਲ ਦਿੱਤਾ। ਪਰ ਜਿਹੜੀ ਆਹ ਲੋਕੇਸ਼ਨ ਬਣ ਗਈ, ਬਹੁਤ ਸੋਹਣੀ ਲੋਕੇਸ਼ਨ ਬਣ ਗਈ, ਬੱਸ ਸਟੈਂਡ ਛਾਜਲੀ।